ਨਵਦੀਪ, ਰੋਣ ਡਈ ਏਂ? ਉਹ ਕੀ ਗੱਲ ਹੋਈ ਏ?
ਪਿੰਦਰ, ਜਦੋਂ ਦੀ ਵਿਆਹੀ ਆਈ ਨਾ, ਉਦੋਂ ਦੀ ਮੇਰੇ ਮਗਰ ਹੱਥ ਧੋ ਕੇ ਪਈ। ਕਦੇ ਇਹਨੇ ਕੁਝ ਕਰਤਾ ਤੇ ਕਦੇ ਕੁਝ ਕਰਤਾ। ਅੱਜ ਮੇਰਾ ਚੋਰੀ ਦਾ ਵੀ ਨਾਂ ਲਾਤਾ।
ਕਿੰਨੇ ਲਾਤਾ ਨਾਂ ਤੇਰਾ?
ਇੱਕੋ ਹੀ ਆ, ਹੋਰ ਕੌਣ ਹੈ, ਗੁਰਲੀਨ।
ਗੱਲ ਕੀ ਹੋਈ, ਮੈਨੂੰ ਦੱਸ ਤੇ ਸਹੀ।
ਕਿਤੇ ਇਹਨਾਂ ਨੇ ਮੰਮੀ ਨੂੰ ਫੜਾਏ ਪੈਸੇ 50,000 ਰੁਪਇਆ, ਕਿਹਾ ਮੰਮੀ ਆਪਣੇ ਕੋਲ ਰੱਖ ਲਓ। ਹੁਣ ਮੰਮੀ ਦੀ ਅਲਮਾਰੀ ਚੋਂ ਲੱਭਣ ਨਹੀਂ ਡਏ, ਤੇ ਜਿਹੜਾ ਮੈਂ ਪੈਸੇ ਰੱਖੇ ਸੀ ਨਾ 40,000 ਰੁਪਇਆ, ਉਹ ਵਾਲਾ ਲੈ ਗਏ ਨੇ, ਕਹਿੰਦੇ ਇਹ ਸਾਡੇ ਆ।
ਲੈ ਦੱਸ, ਇਹ ਤੁਹਾਡੇ ਆ ਕਿੱਦਾਂ ਹੋ ਗਏ? ਤੇਰੇ ਕੋਲ ਕਿਹਾ ਨਾ ਗਿਆ ਅੱਗੋਂ?
ਬਥੇਰੇ ਤਰਲੇ ਮਾਰੇ, ਬਥੇਰਾ ਕੁਝ ਕਿਹਾ ਸੀ, ਪਰ ਉਹ ਕਿੱਥੇ ਮੰਨਦੇ। ਮੰਮੀ ਨੇ ਵੀ ਨਹੀਂ ਮੇਰੀ ਇੱਕ ਵੀ ਸੁਣੀ।
ਯਾਰ, ਆਹ ਤੇ ਫਿਰ ਹੱਦ ਹੋ ਗਈ ਏ। ਜੇ ਕੋਈ ਬੰਦਾ ਕੂੰਦਾ ਨਹੀਂ ਤੇ ਉਹਨੂੰ ਦਬਾਈ ਜਾਓ।
ਆਂਦੇ ਵੀ ਤੂੰ ਚੋਰੀ ਕੀਤੀ ਆ। ਮੈਨੂੰ ਭਲਾ ਦੱਸ ਕੀ ਲੋੜ ਹੈ ਇਹਨਾਂ ਦੇ ਪੈਸੇ ਕੱਢਣ ਦੀ?
ਬੱਲੇ ਓ ਇਹਨਾਂ ਦੇ। ਨਾ ਦੱਸ, ਅਸੀਂ ਹੁਣ ਚੋਰੀ ਕਰਨੀ ਏ? ਇੰਨੇ ਚਿਰ ਦਾ ਹਜੇ ਕਦੀ ਕੰਮ ਕੀਤਾ ਹੈ ਨਹੀਂਗਾ। ਤੇ ਅੱਗੋਂ ਤਰਲੇ ਕਾਹਦੇ ਲਈ ਮਾਰੇ? ਤੇ ਅੱਗੋਂ ਪੈਣਾ ਸੀ ਨਾ।
ਬਥੇਰਾ ਕੁਝ ਕਿਹਾ ਏ, ਕਿੱਥੇ ਮੰਨਦੀਆਂ ਸੀ ਉਹ।
ਤੂੰ ਪੈਸੇ ਉਹਨਾਂ ਨੂੰ ਵਿਖਾਏ ਕਾਹਦੇ ਲਈ ਉਹ ਵਾਲੇ?
ਮੈਂ ਕਿੱਥੇ ਪਿੰਦਰ ਵਿਖਾਏ, ਮੈਂ ਤੇ ਡਈ ਹਾਂ ਰਸੋਈ ਵਿੱਚ ਕੰਮ ਕਰਨ।
ਬੜੇ ਚਲਾਕ ਜੇ। ਅੱਜ ਇਹਨਾਂ ਨੇ 50,000 ਕੱਢਿਆ, ਕੱਲ ਨੂੰ ਲੱਖ ਕੱਢਣਗੇ, ਮੁੜ ਕੇ ਵੱਡੀਆਂ ਚੀਜ਼ਾਂ ਨੂੰ ਹੱਥ ਪਾਉਣਗੇ ਤੇ ਫਿਰ ਆਪਾਂ ਕੀ ਕਰਾਂਗੇ? ਮੈਂ ਤੇ ਆਹਨੀ ਆ ਵੀ ਇਹਨਾਂ ਨੂੰ ਘਰੋਂ ਕੱਢੀਏ, ਫਿਰ ਇਹਨਾਂ ਦੀ ਅਕਲ ਟਿਕਾਣੇ ਆਉਣੀ ਜੇ।
ਇਹ ਨਾ ਹੋਏ ਬਾਅਦ ਚ ਸਾਨੂੰ ਪਛਤਾਉਣਾ ਪਏ।
ਲਾਸਟ ਇੱਥੇ ਕਰ ਦਿਓ।
ਮੰਮੀ, ਇਹ ਬੜੇ ਚਲਾਕ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ।
ਹਾਂ। 1, 2, 3।
ਮੰਮੀ, ਇਹ ਬੜੇ ਚਲਾਕ ਆ, ਤੁਸੀਂ ਨਾ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਅੱਜ 50 ਕੱਢਿਆ, ਕੱਲ ਨੂੰ ਲੱਖ ਕੱਢਣਗੇ ਤੇ
ਮੁੜ ਕੇ ਵੱਡੀਆਂ ਚੀਜ਼ਾਂ ਨੂੰ ਹੱਥ ਪਾਉਣਗੇ।
ਵੱਡੀਆਂ ਚੀਜ਼ਾਂ ਨੂੰ।
ਰੀਕਟ, ਸੀਨ 'ਚ ਰੀਕਟ ਚੱਲਦਾ ਜੀ। ਕੱਟ ਕੱਟ ਚੱਲਦਾ ਨਾ ਵਿੱਚ ਵਿੱਚ।
ਹੁਣ ਆਪਾਂ ਕੱਢੀਏ।
ਤੇ ਫਿਰ ਇਹਨਾਂ ਦੀ ਅਕਲ ਟਿਕਾਣੇ ਆਊਗੀ।
1, 2, 3।
ਮੰਮੀ, ਇਹ ਬੜੇ ਚਲਾਕ ਆ, ਤੁਸੀਂ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਅੱਜ ਇਹਨੇ 50 ਕੱਢਿਆ, ਕੱਲ ਨੂੰ ਇਹ ਲੱਖ ਕੱਢੇਗੀ, ਫਿਰ ਕੱਲ ਨੂੰ ਇਹ ਹੋਰ ਨਹੀਂ ਤੇ ਕੋਈ ਵੱਡੀਆਂ ਗੱਲਾਂ ਯਾਰ ਨਹੀਂ ਚੇਤਾ ਭੁੱਲ ਜਾਂਦਾ।
ਸੀਨ ਅੜ ਗਿਆ ਅੱਜ।
ਸੀਨ ਹੈਗਾ।
ਸੀਨ ਅੜ ਗਿਆ ਅੱਜ।
15 ਸਕਿੰਟਾਂ ਹੋਈਆਂ ਵਾ ਤੇ
ਕੋਈ ਨਹੀਂ, ਕੋਈ ਨਹੀਂ। ਤੀਸਰੀ ਚੌਥੀ ਗੱਲ
ਕੋਈ ਨਹੀਂ, ਹੌਸਲੇ ਜਿਹੀ ਨਾਲ ਕਰੋ।
ਕਰੀਏ ਆ। ਮੇਰੇ ਕੋਲ ਹੋਰ ਨਾ ਕੋਈ ਵੀ, ਮੈਂ ਤੇ ਬੜੀ ਜਿੱਦਾਂ ਹਨਾ ਖਪੀ ਆ, ਐ ਮੇਰੇ ਕੋਲ ਹੋਰ ਨਾ ਕੋਈ ਸੁਣ ਲਈ ਹੁਣ।
ਵੀਰ ਜੀ ਵੇਖ ਲਓ, ਪੂਰਾ ਡਿਸਕਸ ਕਰਦੇ ਆ ਪਹਿਲਾਂ। ਮਿਹਨਤ ਪੂਰੀ, ਮਿਹਨਤ ਪੂਰੀ ਲੱਗਦੀ ਜੇ। ਇਹ ਆ ਵੀ ਥੋੜਾ ਜਿਹਾ ਹੁਣ ਆ ਗਏ ਸਮਾਈਲਾਂ ਚਿਹਰੇ ਤੇ, ਨਹੀਂ ਤਾਂ ਪੂਰਾ ਜ਼ੋਰ ਲੱਗਦਾ ਵਾ ਦਿਮਾਗੀ ਵੀ ਤੇ ਦੂਜਾ ਵੀ। ਸਟੋਰੀ ਸੌਖੀ ਨਹੀਂ ਹੁੰਦੀ ਹੈਗੀ। ਇੱਕ ਰਿਪੀਟ ਕਰ ਕਰਕੇ। ਹਾਂਜੀ।
ਥੱਲੇ ਤੇ ਤਾਂ ਵੀ ਪਸੀਨਾ ਆਉਣ ਡਿਆ, ਦੱਸ ਦਿਆਂ।
ਹਾਂ, ਪਸੀਨਾ ਆਉਣ ਡਿਆ ਵਾ। ਪੂਰੀ ਜੱਦੋਜਹਿਦ ਕਰਨੀ ਪੈਂਦੀ ਆ ਤੇ ਫਿਰ ਜਾ ਕੇ ਹੁੰਦਾ। ਤੇ ਫਿਰ ਬਾਕੀ ਪਿਆਰ ਜਿਹੜਾ ਉਹ ਤੁਹਾਡੇ ਵੱਲੋਂ ਬਾਅਦ ਚ ਮਿਲਦਾ।
2-3 ਘੰਟੇ ਪਹਿਲਾਂ ਦੇ ਲਾਈਦੇ ਨੇ ਵੀਡੀਓ ਬਣਾਉਣ ਲਈ। ਹਾਂਜੀ। ਤੇ ਬਾਕੀ ਤੁਸੀਂ ਕਮੈਂਟ ਕਰ ਦਿੰਦੇ ਹੋ ਕਿ ਵੀਡੀਓ ਛੋਟੀ ਏ, ਹਜੇ ਹੋਰ ਪਾਇਆ ਕਰੋ ਵੱਡੀ। ਹਾਂਜੀ। ਮੰਨ ਲਓ 16 ਕੁ ਮਿੰਟ ਦੀ ਆਪਾਂ 13 ਤੋਂ ਲੈ ਕੇ 16 ਮਿੰਟ ਦੀ ਸਾਡੀ ਵੀਡੀਓ ਹੁੰਦੀ ਏ। ਇਹ ਤੇ 2, 3, 4 ਘੰਟੇ ਵੀ ਲੱਗ ਜਾਂਦੇ ਤੇ ਜੇ ਆਪਾਂ ਵੱਧ ਪਾਈਏ ਤੇ ਫਿਰ ਆਪਣੇ ਹੋਰ ਕੰਮ ਨਹੀਂ ਹੁੰਦੇ।
ਹਾਂਜੀ।
ਮਸਾਂ ਬਣਦੀ ਵੀ ਇੰਨੀ ਕੁ, ਫਿਰ ਨਾਲ ਖੇਤੀਬਾੜੀ ਵੀ ਹੈ, ਡੰਗਰਾਂ ਦਾ ਵੇਖਣਾ ਪੈਂਦਾ।
ਨਾਲੇ ਫਿਰ ਕੋਸ਼ਿਸ਼ ਹੀ ਵੀਰ ਜੀ ਹੁੰਦੀ ਆ ਵੀ ਜਿੰਨੀ ਬਣੀ ਆਪਣੀ ਤਰਫੋਂ ਵਧੀਆ ਬਣੇ। ਮਾਸਾ ਇੱਕ ਭਾਵੇਂ ਘੱਟ ਪੈ ਜੇ ਥੋੜ੍ਹੀ ਜਿਹੀ, ਇਹ ਵੀ ਚੰਗੀ ਹੋਏ। ਕੋਈ ਵੀ ਚਲੋ ਕੋਸ਼ਿਸ਼ ਕਰਦਾ, ਜਿਹੜਾ ਮਿਹਨਤ ਵਾਲਾ ਕੋਸ਼ਿਸ਼ ਇਹੋ ਕਰਦਾ ਵੀ ਆਪਣੀ ਤਰਫੋਂ 100 ਚੋਂ 100 ਹੀ ਦਵੇ, ਹਨਾ? ਤੇ ਬਾਕੀ ਤੇ ਵਾਹਿਗੁਰੂ ਦੇ ਹੱਥ 'ਚ ਹੁੰਦਾ ਤੇ ਜਾਂ ਵੇਖਣ ਵਾਲੇ ਜਿਹੜੇ ਆ ਜਿਨ੍ਹਾਂ 'ਚ ਪ੍ਰਮਾਤਮਾ ਵੱਸਦਾ ਉਹਨਾਂ ਦੇ।
ਇਹਨਾਂ ਭੈਣ ਭਰਾਵਾਂ ਨੇ ਸਾਥ ਦੇਣਾ ਨਾ।
ਹਾਂ, ਬਿਲਕੁਲ, ਬਿਲਕੁਲ। ਭਾਬੀ ਜੀ, ਭਾਬੀ ਜੀ ਨਹੀਂ ਬੋਲਣ ਡੇ, ਸਾਇਲੈਂਟ ਹੋਏ ਆ, ਜਾਂ ਫਿਰ ਉਹ ਰੋਣ ਵਾਲਾ ਕੀਤਾ ਨਾ ਸੀਨ, ਉਹਦੇ ਕਰਕੇ ਇਮੋਸ਼ਨਲ ਹੋ ਗਏ ਨੇ ਮੇਰੇ ਹਿਸਾਬ ਨਾਲ।
ਸਾਡੇ ਪੈਸੇ ਕਿੱਥੇ ਆ? ਪੈਸੇ ਕਿੱਥੇ ਆ?
ਮੇਰੇ ਹਿਸਾਬ ਨਾਲ ਪੈਸਿਆਂ ਦੀ ਟੈਨਸ਼ਨ ਲੈ, ਰਿਐਲਿਟੀ 'ਚ ਲੈ ਕੇ ਜਾਂਦੇ ਟੈਨਸ਼ਨ ਆ ਨਾ।
ਨਾਰਾਜ਼ ਹੋ ਜਾਣਾ।
ਪੈਸੇ ਗਏ ਮੇਰੇ ਹੱਥੋਂ, ਮੈਨੂੰ ਕੋਈ ਗੱਲ ਥੋੜ੍ਹੀ ਹੋਣੀ।
ਵੇਖੋ ਜੀ, ਹੁਣ ਪੈਸਿਆਂ ਦੀ ਦੋ ਕੁ ਵਾਰੀ ਟੈਨਸ਼ਨ ਲੈਣੀ ਪੈਣੀ ਹੈ, ਤਦ ਹੀ ਚੱਲਣੇ ਐਪੀਸੋਡ। ਹਾਂਜੀ, ਠੀਕ ਆ।
ਮੰਮੀ, ਆਹ ਲਓ ਦੀਦੀ ਤੁਸੀਂ ਆਪਣੇ ਪੈਸੇ। ਹੁਣ ਤੇ ਹੱਸ ਪੋ, ਹੁਣ ਹੱਸ ਪੋ। ਇਹ ਨਾ ਹੁਣ ਸਮਾਈਲ ਆ ਗਈ ਹੈ ਚਿਹਰੇ ਤੇ।
ਕਿਉਂ ਤਾਈ ਜੀ?
ਤੇ ਤੁਹਾਡਾ ਸੀਨ ਹੈ, ਕਰੀਏ ਫਿਰ ਮੇਰਾ ਤੇ ਤੁਹਾਡਾ।
ਹਾਂ, ਚਲੋ।
ਬਸ ਇਹੋ ਹੀ ਲਾਸਟ ਹੀ ਰਹਿ ਗਿਆ ਵਾ।
ਅਗਲੀ।
ਉਹ ਕਹਿੰਦੀ ਲੈ ਗਈ ਅਗਲੀ।
ਅਗਲੀ ਨਹੀਂ,
ਲੈ ਗਈ, ਕਿਹਾ ਸੀ ਲੈ ਗਈ।
ਅਗਲੀ ਕਿਹਾ ਵਾ। ਤੁਹਾਨੂੰ ਵੀ ਅਗਲੀ ਲੱਗਾ?
ਨਹੀਂ, ਕਿਹਾ ਸੀ ਲੈ ਗਈ ਅਗਲੀ।
ਅਗਲੀ।
ਮੈਨੂੰ ਤੇ ਇਹ ਲੱਗਾ ਵੀ ਉਹ ਰੋਣ ਡਿਆ ਤੇ ਵੇਖ ਕੇ ਹਾਸਾ ਕਰ ਰਹੀ ਜੀ। ਮੈਨੂੰ ਇਹ ਲੱਗਾ, ਮੈਨੂੰ ਸੁਣਿਆ ਤੇ ਕੁਝ ਨਹੀਂ।
ਇਹ ਗੁਰਲੀਨ ਲੈ ਗਈ ਪੈਸੇ ਕੱਢ ਕੇ। ਨਹੀਂ ਕੀਤੀ ਪਰ ਮਾੜੀ ਹੈ ਨਾ ਇਹਨਾਂ ਤੁਹਾਡਾ।
ਮਾੜੀ।
ਮਾੜੀ ਕੀਤੀ ਦੀਦੀ, ਆਪ ਤੁਸੀਂ ਕਿਹਾ, ਆਪਣੇ ਮੂੰਹੋਂ ਕਹਿ ਲਓ, ਆਪ ਕਿਹਾ।
ਏਦਾਂ ਨਹੀਂ ਕਰਨਾ ਚਾਹੀਦਾ।
ਤੁਸੀਂ ਆਪ ਕਿਹਾ, ਫਿਰ ਅਸੀਂ ਕੀਤਾ।
ਸਾਰੇ ਸਹੀ ਆਂਦੇ ਹੈ ਨਾ ਭਾਜੀ?
ਚਲਾਕ।
ਚਲੋ, ਉਹ ਤੇ ਹੈ ਯਾਰ, ਤੁਸੀਂ ਥੋੜ੍ਹਾ ਜਿਹਾ ਗਲਤ ਕੀਤਾ ਨਾ, ਇੰਨੇ ਜੋੜ ਛੱਡੇ ਵਿੱਚੋਂ ਖਰਚ ਲੈਣੇ ਥੋੜ੍ਹੇ ਜਿਹੇ।
ਸੱਚੀ ਚਲਾਕ।
ਗਲਤੀ ਵੈਸੇ ਸਾਡੇ ਤੋਂ ਹੋ
ਬਹੁਤੇ ਜੋੜ ਵੀ ਗਲਤ ਗੱਲ ਆ ਨਾ। ਕਰੀਏ
ਵੀਡੀਓ ਹੈ ਸਿਰਫ ਹਨਾ ਫਨ ਵਾਸਤੇ ਆ। ਹਾਂਜੀ। ਤੇ ਬਾਕੀ ਇਦਾਂ ਦਾ ਕੋਈ ਵੀ ਨਹੀਂ ਹੈ, ਗੁਰਲੀਨ ਵੀ ਆਪਣੀ ਥਾਂ ਸਹੀ ਹੈ। ਜਿੱਦਾਂ ਦਾ ਉਹਨੂੰ ਕਹੀਦਾ ਉਹ ਉਦਾਂ ਦਾ ਹੀ ਕਰਦੀ, ਸਗੋਂ ਆਂਹਦੀ ਮੈਂ ਨਹੀਂ ਕਰਨਾ, ਪਰ ਉਹ ਫਿਰ ਵੀਡੀਓ 'ਚ।
ਪਰ ਦੀਦੀ ਨੇ ਹੁਣ ਕਹਿ ਤਾ, ਹੁਣ ਕਈਆਂ ਨੇ ਸਾਡਾ ਵਲੌਗ ਵੇਖਣਾ, ਅੱਜ ਮੈਂ ਤਾਂ ਹੀ ਬਣਾਇਆ ਵੀ ਮੈਂ ਦੀਦੀ ਦੇ ਮੂੰਹੋਂ ਕਹਾਉਣਾ ਵੀ ਮੈਂ ਇਦਾਂ ਦਾ ਕਰਦੀ ਆ ਤੁਹਾਡੇ ਨਾਲ।
ਨਹੀਂ, ਕੋਈ ਨਹੀਂ, ਹੁਣ ਜਿਹੜੀ ਨੈਕਸਟ ਅਸੀਂ ਸੀਰੀਜ਼ ਸੋਚੀ, ਉਹਦੇ 'ਚ ਨੈਗੇਟਿਵ ਸਾਡਾ ਹੋਣਾ, ਨਵਦੀਪ ਦਾ ਘੱਟ, ਮੇਰਾ ਵੱਧ ਹੋਣਾ, ਤੇ ਤੁਹਾਡਾ ਜਿਹੜਾ ਵਾ, ਤੁਹਾਡਾ ਤਾਂ
ਵਧੀਆ ਕਰ ਦੇਣਾ।
ਵਧੀਆ।
ਉਹ ਹੀ ਸੈੱਟ ਕਰ ਦੇਣੀ।
ਤੇ ਭਾਜੀ ਦਾ ਵੀ ਹੈ ਤਾਂ ਠੀਕ ਆ, ਉਹਦੇ 'ਚ ਥੋੜ੍ਹਾ ਜਿਹਾ ਇਹਨਾਂ ਦਾ ਇਹ ਆ ਵੀ ਚੇਂਜ ਥੋੜ੍ਹਾ ਜਿਹਾ ਕਰਾਂਗੇ।
ਕੋਈ
ਰੋਲ ਇਹਨਾਂ ਦਾ ਵਧੀਆ ਵਾ ਆਪਣੀ ਥਾਂ, ਇਹ ਵਧੀਆ ਹੋਣੇ, ਅਸੀਂ ਖਰਾਬ ਕਰਨਾ ਇਹਨਾਂ ਨੂੰ।
ਠੀਕ।
ਤੇ ਜਿੱਦਾਂ ਆਹ ਵਾਲੀ ਵੀਡੀਓ ਨੂੰ ਸਪੋਰਟ ਕਰਨ ਡਏ ਤੇ ਅਗਲੀ ਨੂੰ ਵੀ ਇਸੇ ਤਰ੍ਹਾਂ ਹੀ ਕਰਿਓ।
ਤੇ ਵੱਧ ਤੋਂ ਵੱਧ ਚੈਨਲ ਨੂੰ ਪਿੰਦਰ ਵੀਰ ਜੀ ਦੇ ਨਾਲ ਭਾਬੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਧੰਨਵਾਦ, ਵੱਧ ਤੋਂ ਵੱਧ ਇੱਦਾਂ ਹੀ ਪਿਆਰ ਦਿੰਦੇ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਸਭ ਠੀਕ ਠਾਕ ਜੀ? ਅਸੀਂ ਜਿੱਦਾਂ ਆਪਣੇ ਬਲੌਗ ਵਿੱਚ ਵਿਖਾਇਆ ਵਾ ਵੀ ਮਾਨ ਵੀਡੀਓ ਚੱਲ ਰਹੀ ਹੈ ਪਿੰਦਰ ਨਵ ਚੈਨਲ ਤੇ, ਤੇ ਤੁਸੀਂ ਉਹਨੂੰ ਬਹੁਤ ਜ਼ਿਆਦਾ ਹੀ ਪਿਆਰ ਦੇਣ ਡਏ ਓ ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਸਟੋਰੀ ਬਣਾਉਣ ਗਿਆ ਤੁਹਾਨੂੰ ਪਤਾ 3 ਤੋਂ 4 ਘੰਟੇ ਲੱਗ ਜਾਂਦੇ ਆ ਇੱਕ ਸਟੋਰੀ ਬਣਾਉਣ ਦੀ, ਤੇ 14 ਤੋਂ 16 ਮਿੰਟ ਦੀ ਪੈਂਦੀ ਆ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਬਾਕੀ ਤੁਸੀਂ ਸਾਰੇ ਜਾਣੇ ਜਿੱਦਾਂ ਪਿੰਦਰ ਨਵ ਚੈਨਲ ਨੂੰ ਸਪੋਰਟ ਕਰਦੇ ਹੋ, ਉੱਦਾਂ ਹੀ ਸਾਡੇ ਚੈਨਲ ਨੂੰ ਕਰਿਓ। ਉਹਦਾ ਨਾਮ ਆ lovegurleen।
ਹਾਂਜੀ, ਕਿੱਦਾਂ ਸਾਰੇ ਠੀਕ ਠਾਕ ਹੋ ਭੈਣ ਭਰਾ? ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਭ ਠੀਕ ਠਾਕ? ਗੁਰੂ ਰਾਮਦਾਸ ਦੀ ਕਿਰਪਾ। ਤੇ ਵੱਧ ਤੋਂ ਵੱਧ love gurleen ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਭੈਣ ਭਰਾਵਾਂ ਦੇ। ਇੱਕ ਬਟਨ ਦਬਾਓ ਤੇ ਇਹ ਆ ਵੀ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ।
ਅਸੀਂ ਜੋ ਵੀ ਕਰਦੇ ਹਾਂ ਸਿਰਫ ਤੁਹਾਡੇ ਹੌਸਲੇ ਨਾਲ ਕਰਦੇ ਹਾਂ। ਜਿਹੜੇ ਤੁਸੀਂ ਕਮੈਂਟ ਕਰਦੇ ਹੋ, ਤੁਸੀਂ ਉਹ ਪੜ੍ਹਨੇ ਆ, ਫਿਰ ਹੌਸਲਾ ਸਾਡਾ ਵੱਧਦਾ ਵਾ। ਤੇ ਚਲੋ ਜੇ ਵਧੀਆ ਲੱਗਦਾ ਵਲੌਗ ਤੇ ਲਾਈਕ, ਸ਼ੇਅਰ। ਨਾਲੇ ਜੀ ਇੱਕ ਗੱਲ ਹੋਰ ਆ, ਸਾਨੂੰ ਨਾ ਉਹਨਾਂ ਦੀ ਫੈਮਿਲੀ ਨਾਲ ਕੰਮ ਕਰਕੇ ਬਹੁਤ ਹੀ ਵਧੀਆ ਲੱਗਦਾ ਵਾ ਵੀ ਇਹ ਨਹੀਂ ਹੁੰਦਾ ਵੀ ਸਾਡੀ ਫੈਮਿਲੀ ਨਹੀਂ, ਅਸੀਂ ਕਿਤੇ ਹੋਰ ਥਾਂ ਆਏ ਆ। ਤੇ ਪਿੰਦਰ ਵੀਰ ਜੀ ਤੇ ਭਾਬੀ ਜੀ ਦਾ ਵੀ ਸੁਭਾਅ ਬਹੁਤ ਚੰਗਾ ਤੇ ਤਾਈ ਜੀ ਹੁਣਾਂ ਦਾ ਵੀ, ਤੇ ਜਦੋਂ ਦੀਦੀ ਕਵਲ ਹੁਣੀ ਵੀ ਮਿਲਣ, ਉਹਨਾਂ ਦਾ ਵੀ ਨੇਚਰ ਬਹੁਤ ਵਧੀਆ ਵਾ। ਤੇ ਚਲੋ ਜੇ ਆਪ ਚੰਗੇ ਹੋਈਏ ਤਾਂ ਆਂਦੇ ਸਾਰੇ ਚੰਗੇ ਹੁੰਦੇ ਆ।